ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਦੀ ਕਿਰਪਾ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਮੈਂ ਲੱਗੀ ਸੀ ਆਪਣਾ ਸੂਟ ਪ੍ਰੈਸ ਕਰਨ। ਪ੍ਰੈਸ ਕਰਨ ਦੀ ਵਜ੍ਹਾ ਕਿ ਮੈਂ ਜਾਣਾ ਆਪਣੀਆਂ ਭੈਣਾਂ ਨੂੰ ਮਿਲਣ। ਤੇ ਦੇਖੋ ਮੇਰੇ ਸਿਰ ਤੇ ਤੇਲ ਕਿੰਨਾ ਲਾਇਆ ਹੋਇਆ। ਅੱਜ ਮੈਂ ਮਸਾਜ ਕੀਤੀ ਤੇਲ ਦੀ। ਤੇਲ ਦੀ ਮਸਾਜ ਕਰਕੇ ਹੁਣ ਮੈਂ ਇਹਨੂੰ ਰੱਖਣਾ 1 ਘੰਟਾ, ਤੇ ਨਾਲੇ ਫਿਰ ਮੈਂ ਕਿਹਾ ਫਟਾਫਟ ਮੈਂ ਆਪਣੇ ਕੱਪੜੇ ਪ੍ਰੈਸ ਕਰ ਲੈਂਦੀ ਜਿੰਨ ਤੱਕ ਮੈਂ ਬਹਿਣਾ ਤੇਲ ਲਾ ਕੇ। ਕੰਮ ਤਾਂ ਬਥੇਰੇ ਪਏ ਸੀ ਤੇ ਪਰ ਮੈਂ ਕਿਹਾ ਪਹਿਲਾਂ ਮੈਂ ਸੂਟ ਪ੍ਰੈਸ ਕਰ ਲਾਂ, ਤੇ ਫਿਰ ਔਖਾ ਹੋ ਜਾਂਦਾ ਸਵੇਰ ਨੂੰ ਅਰਲੀ ਮਾਰਨਿੰਗ ਤੇ ਜਦੋਂ ਤੁਸੀਂ ਕਿਤੇ ਜਾਣਾ ਹੋਵੇ। ਤੇ ਅੱਜ ਤਾਂ ਫਿਰ ਮੈਂ ਜਾਣਾ ਆਪਣੀਆਂ ਭੈਣਾਂ ਨੂੰ ਮਿਲਣ। ਤੁਹਾਨੂੰ ਪਤਾ ਹੈ ਭੈਣਾਂ ਨੂੰ ਮਿਲਣ ਦਾ ਚਾਅ ਕਿਹਨੂੰ ਨਹੀਂ ਹੁੰਦਾ ਤੇ ਕਿੰਨਾ ਚਾਅ ਹੁੰਦਾ ਆ। ਇੱਕ ਤਾਂ ਹੁੰਦਾ ਨਾ ਕਿ ਜਦੋਂ ਆਪਾਂ ਮਹੀਨੇ 2 ਮਹੀਨਿਆਂ ਦੇ ਵਿੱਚ ਮਿਲ ਲਈਏ ਕਦੇ, ਤੇ ਸਾਡਾ ਟਾਈਮ ਨਿਕਲ ਜਾਂਦਾ, ਕਈ ਕਈ 6-6 ਮਹੀਨੇ ਵੀ, ਸਾਲ ਵੀ ਨਿਕਲ ਜਾਂਦਾ ਆ। ਪਰ ਜੇ ਕੋਈ ਪ੍ਰੋਗਰਾਮ ਆ ਜਾਏ ਤਾਂ ਅਸੀਂ ਜਲਦੀ ਵੀ ਮਿਲ ਲੈਂਦੇ ਹਾਂ। ਲਓ ਜੀ, ਸਵੇਰ ਦਾ ਟਾਈਮ ਹੈਗੇ 5:30 ਵਜੇ ਸਵੇਰ ਦੇ। ਤੇ ਹੁਣ ਆਪਾਂ ਇੱਕ ਪਾਸੇ ਚਾਹ ਦਾ ਪਤੀਲਾ ਧਰ ਲਿਆ ਵੀ ਆਪਾਂ ਜਾਣ ਤੋਂ ਪਹਿਲਾਂ ਚਾਹ ਪੀ ਕੇ ਜਾਵਾਂਗੇ। ਤੇ ਦੂਜੇ ਪਾਸੇ ਮੈਂ ਰਾਜੇ ਦਾ ਵੀ ਖਾਣਾ ਵਗੈਰਾ ਦੇ ਕੇ ਜਾਣਾ, ਕਿਉਂਕਿ ਰਾਜਾ ਜਿਹੜਾ ਸਾਡਾ ਤੋਤਾ ਆ, ਤੇ ਇਹਨੂੰ ਤੋਤੇ ਨੂੰ ਆਪਾਂ ਕਦੀ ਆਪਾਂ ਬੰਨ੍ਹਦੇ ਨਹੀਂ, ਆਪਾਂ ਖੁੱਲ੍ਹਾ ਹੀ ਰੱਖਿਆ ਹੁੰਦਾ ਆਪਣੇ ਕੋਲ। ਆਹ ਦੇਖੋ ਜੀ, ਆਪਾਂ ਪਾ ਲਈ, ਠੰਡੀ ਕਰ ਲਾ ਕਹਿੰਦਾ ਚਾਹ ਫਟਾਫਟ, ਤੇ ਕਿਤੇ ਸਾਲੀਆਂ ਨੂੰ ਮਿਲਣ ਜਾਣਾ ਆ, ਕਿਤੇ ਲੇਟ ਨਾ ਮੈਂ ਹੋ ਜਾ ਹੈਂ। ਤੇ ਹੁਣ ਮੈਂ ਚਾਹ ਠੰਡੀ ਕਰ ਲਈ ਤੇ ਉਧਰ ਰਾਜੇ ਨੂੰ ਵੀ ਮੈਂ ਦੇਣਾ ਹੈਗਾ ਖਾਣਾ, ਕਿ ਰਾਜਾ ਜਿਹੜਾ ਸਾਡਾ ਤੋਤਾ ਰੱਖਿਆ ਹੈ, ਤੇ ਇਹਨੂੰ ਆਪਾਂ ਕਦੇ ਕੇਜ ਦੇ ਵਿੱਚ ਨਹੀਂ ਪਾਉਂਦੇ, ਉਹ ਇਹ ਹਮੇਸ਼ਾ ਸਾਡੇ ਨਾਲ ਬਾਹਰ ਹੀ ਖੇਡਦਾ ਰਹਿੰਦਾ ਆ। ਪਰ ਅੱਜ ਉਹਨੂੰ ਕੇਜ ਦੇ ਵਿੱਚ ਪਾ ਕੇ ਜਾਣਾ, ਕਿਉਂਕਿ ਇਹਨਾਂ ਤੇ ਆਦਤ ਹੁੰਦੀ ਚੀਜ਼ਾਂ ਨੂੰ ਵੱਢ ਦਿੰਦੇ ਆ, ਤੇ ਇਸ ਕਰਕੇ ਫਿਰ ਇਹਦੀ ਸੇਫਟੀ ਲਈ ਸਾਨੂੰ ਵਿੱਚ ਰੱਖਣਾ ਪੈਂਦਾ। ਆਹ ਦੇਖ ਲਓ ਬਾਹਰ ਕਿੰਨਾ ਹਨੇਰਾ ਹੋ ਗਿਆ, 5:30 ਦਾ ਟਾਈਮ ਆ ਸਵੇਰ ਦਾ ਇਹ। ਤੇ ਹੁਣ ਬਸ ਇਹ ਤੋਂ ਬਾਅਦ ਆਪਾਂ ਤੁਰ ਪਏ ਆ, ਚਾਹ ਪਾਣੀ ਪੀ ਲਿਆ ਤੇ ਫਟਾਫਟ ਤੁਰ ਪਏ। ਤੇ ਇਹ ਫੋਗ ਦੇਖ ਲਓ ਕਿੰਨੀ, ਅਰਲੀ ਮਾਰਨਿੰਗ ਦੀ ਬ੍ਰੇਕ ਲੈ ਲਈ ਰਾਹ 'ਚ, ਕਿਉਂਕਿ ਠੰਡ ਬਹੁਤ ਸੀ। ਤੇ ਕਹਿੰਦੇ ਨਾਲੇ ਥੋੜ੍ਹਾ ਰੁਕ ਕੇ ਚੱਲਦੇ ਆ ਤੇ ਚਾਹ ਕੌਫੀ ਫੜ ਕੇ ਲੈ ਕੇ ਚੱਲਦੇ ਆ। ਤੇ ਬਾਹਲਾ ਚਿਰ ਰੁਕਣਾ ਤਾਂ ਨਹੀਂ ਹੈ, ਚਾਹ ਕੌਫੀ ਫੜਨੀ ਆ ਆਪਾਂ, ਇੱਥੋਂ ਗੇੜਾ ਕੱਢਣਾ ਤੇ ਲੱਤਾਂ ਥੋੜ੍ਹੀਆਂ ਸਿੱਧੀਆਂ ਕਰ ਲਾਂਗੇ। ਤੇ ਨਹੀਂ ਤਾਂ ਤੁਹਾਨੂੰ ਪਤਾ ਬੈਠਿਆਂ ਦੀ ਢੂਈ ਵੀ ਆਕੜ ਜਾਂਦੀ ਆ, ਤੰਗ ਆ ਜਾਈਦਾ ਜ਼ਿਆਦਾ ਟਾਈਮ ਲੰਬਾ ਸਫ਼ਰ ਬਹਿਣਾ ਹੋਵੇ ਤਾਂ। ਲਓ ਜੀ, ਆਪਾਂ ਹੁਣ ਮੁੜ ਪਏ ਆ, ਕੌਫੀ ਦਾ ਕੱਪ ਲੈ ਲਏ। ਮੈਂ ਵੀ ਜਾਂਦੇ ਦੇਖੋ ਮੇਰੀ ਕਿੰਨੀ ਕੋਟੀ ਮੋਟੀ ਪਾਈ ਹੈ, ਕਿਉਂਕਿ ਬਾਹਰ ਠੰਡ ਬਹੁਤ ਆ ਤੇ ਚੁੰਨੀ ਮੇਰੀ ਪਈ ਹੈ ਗੱਡੀ 'ਚ, ਮੈਂ ਬਾਅਦ 'ਚ ਜਾ ਕੇ ਚੁੰਨੀ ਲਾਉਂਗੀ। ਮੈਂ ਕਿਹਾ ਪਹਿਲਾਂ ਆਪਾਂ ਸਰਵਿਸ ਤੇ ਖੜ੍ਹ ਕੇ ਆਪਾਂ ਚਾਹ ਪਾਣੀ ਕੌਫੀ ਲੈ ਕੇ ਤੇ ਉਹ ਤੋਂ ਬਾਅਦ ਫਿਰ ਆਪਾਂ ਵਾਪਸ ਮੁੜਾਂਗੇ। ਆ ਲਓ ਜੀ, ਆਪਾਂ ਮੈਨੂੰ ਲੱਗਦਾ ਮੁੜ ਪਏ ਹੁਣ ਆਪਾਂ ਵਾਪਸ। ਆ ਕੌਫੀ ਚੱਕ ਲਈ ਜੀ ਹੱਥ 'ਚ ਤੇ ਹੁਣ ਫਿਰ ਆਪਾਂ ਮੁੜ ਪਏ ਗੱਡੀ 'ਚ ਨੂੰ। ਸਵੇਰੇ ਦਾ ਟਾਈਮ ਹੈਗਾ 9:30 ਵਜੇ ਦਾ। ਮਤਲਬ ਆਪਣੇ ਹੁਣ ਆਪਾਂ ਤੁਰ ਪਏ ਫਿਰ ਅੱਗੇ ਨੂੰ। ਤੇ ਇਹ ਇੱਥੇ ਇੱਕ ਆ ਜਾਂਦਾ ਬ੍ਰਿਜ, ਬ੍ਰਿਜ ਕਾਫੀ ਵੱਡਾ ਆ ਇਹ, ਤੇ ਦੇਖਣ ਨੂੰ ਵੀ ਸੋਹਣਾ ਲੱਗਦਾ ਹੈ ਜੇ ਤੁਸੀਂ ਉਹਨੂੰ ਦੇਖਦੇ ਹੋ ਤਾਂ। ਸਮਰ ਦੇ ਟਾਈਮ ਹੁਣ ਥੋੜ੍ਹੀ ਫੋਗ ਕਰਕੇ ਚੰਗੀ ਤਰ੍ਹਾਂ ਨਹੀਂ ਦਿਖਦਾ ਇਹ। ਬਹੁਤ ਉੱਚਾ ਬ੍ਰਿਜ ਹੈਗਾ ਆ ਤੇ ਆਪਾਂ ਇਹਨੂੰ ਕ੍ਰੋਸ ਕਰਨਾ ਹੈਗਾ। ਜਦੋਂ ਤੁਸੀਂ ਲੰਡਨ ਤੋਂ ਤੁਸੀਂ ਸਾਊਥ ਵੇਲਜ਼ ਨੂੰ ਜਾਂਦੇ ਤੇ ਰਾਹ ਵਿੱਚ ਪੈਂਦਾ ਬ੍ਰਿਜ। ਪਹਿਲਾਂ ਇੱਥੇ ਲੱਗੇ ਸੀ ਪੈਸੇ ਲੱਗਦੇ ਸੀ, ਪਰ ਹੁਣ ਬਿਲਕੁਲ ਫ੍ਰੀ ਹੋ ਗਿਆ ਹੈ। ਤੇ ਜੇ ਤੁਸੀਂ ਸਾਊਥ ਵੇਲਜ਼ ਵੱਲ ਜਾਓਗੇ ਤਾਂ ਤੁਹਾਨੂੰ ਇਹ ਬ੍ਰਿਜ ਕ੍ਰੋਸ ਕਰਨਾ ਹੀ ਪੈਣਾ ਹੈ, ਇਹ ਤੋਂ ਬਿਨਾਂ ਤੁਸੀਂ ਕੋਈ ਵੇਲਜ਼ ਵਿੱਚ ਨਹੀਂ ਜਾ ਸਕਦੇ, ਕਿਉਂਕਿ ਇਹ ਵਿਚਾਲੇ ਹੀ ਪੈਂਦਾ ਸਮੁੰਦਰ ਦੇ ਉੱਪਰ ਦੀ।
ਤੇ ਇਹ ਤੋਂ ਬਾਅਦ ਹੁਣ ਉਦੋਂ ਵੀ ਸਾਨੂੰ ਕਾਹਲੀ ਹੈਗੀ ਆ ਕਿ ਭੈਣਾਂ ਨੂੰ ਮਿਲਣ ਦੀ, ਕਿ ਫਟਾਫਟ ਚੱਲੀਏ ਆਪਾਂ ਪਹੁੰਚੀਏ। ਤੇ ਹੋ ਸਕਦਾ ਉੱਥੇ ਆਪਾਂ, ਤੁਹਾਨੂੰ ਪਤਾ ਜੋ ਗੁਰੂ ਘਰ ਜਾਂਦੇ ਮੈਂ ਵੀਡੀਓ ਬਹੁਤ ਘੱਟ ਬਣਾਉਂਦੀ ਹਾਂ, ਤੇ ਉਹਨਾਂ ਦਾ ਹੈਗਾ ਪ੍ਰੋਗਰਾਮ ਤੇ ਆਪਾਂ ਉੱਥੇ ਜਾਵਾਂਗੇ ਗੁਰੂ ਘਰ ਦੇ ਵਿੱਚ। ਆ ਲਓ ਜੀ, ਹੁਣ ਆਪਾਂ ਲਾ ਲਈ ਚੁੰਨੀ ਲਾ ਕੇ ਤੇ ਆਪਾਂ ਰੈਡੀ ਹੋ ਕੇ ਬੈਠ ਗਏ ਵੀ ਜਦੋਂ ਪਹੁੰਚ ਗਏ ਫਟਾਫਟ ਆਪਾਂ ਗੱਡੀ 'ਚੋਂ ਛਾਲ ਮਾਰੀਏ ਹੈ ਤੇ ਪਹੁੰਚੀਏ, ਦੇਖੀਏ ਭੈਣਾਂ ਦਾ ਹਾਲ ਚਾਲ ਪੁੱਛੀਏ। ਆ ਲਓ ਜੀ, ਆਪਾਂ ਛੋਟੀ ਜਿਹੀ ਥੱਲੇ ਥੱਲੇ ਗੁਰੂ ਘਰ ਦੇ ਲੰਗਰ ਹਾਲ 'ਚ ਬਣਾਈ ਆ। ਇਹ ਜੀ ਹੈਗੀ ਸਾਡੀ ਪੋਤੀ, ਗੁੱਗਲੀ ਬੁੱਗਲੀ ਸਾਡੀ ਹੈ ਪੁਤਲੀ, ਬਹੁਤ ਪਤੀ ਪਿਆਰੀ ਪਿਆਰੀ ਹੈ ਮੇਰੀ ਬੇਬੀ। ਵੈਸੇ ਨੇ ਆ ਲਓ ਜੀ, ਬੱਚਿਆਂ ਨੂੰ ਖਿਡਾਉਣ ਦਾ ਟਾਈਮ, ਜਦੋਂ ਗੁਰੂ ਘਰ 'ਚ ਬਿਠਾਉਣਾ ਹੋਵੇ ਤਾਂ ਇਹਨਾਂ ਨੂੰ ਵੈਸੇ ਮੂਹਰੇ ਫੋਨ ਰੱਖ ਦਿਓ ਤੇ ਖਾਣ ਨੂੰ ਦੇ ਦਿਓ। ਤੇ ਹੁਣ ਅਸੀਂ ਆ ਗਏ ਆਪਦੀ ਛੋਟੀ ਸਿਸਟਰ ਦੇ ਘਰ। ਇਹ ਹੈਗਾ ਮੇਰੀ ਛੋਟੀ ਸਿਸਟਰ ਦੇ ਘਰ। ਇਹਨਾਂ ਦੇ ਇੱਕ ਨਿੰਨੀ ਜੀ ਛੋਟੀ ਜੀ ਬੇਬੀ ਆਈ ਹੈ, ਅਸੀਂ ਉਹਨੂੰ ਵੇਖਣ ਆਏ ਆ ਤੇ ਨਾਲ ਲੱਕ ਚੱਕ ਕੇ ਲਿਆਏ ਦੂਜੀ ਸਿਸਟਰ ਦੇ ਕੋਲੋਂ ਸਮਾਨ, ਮਠਿਆਈ ਵਗੈਰਾ, ਲੰਗਰ ਵਗੈਰਾ, ਬੱਚਿਆ ਜੋ ਵੀ ਹੁੰਦਾ ਸਭ ਕੁਝ ਚੁੱਕ ਲਿਆਏ ਆਪਾਂ। ਤੇ ਹੁਣ ਆਪਾਂ ਆ ਗਏ ਛੋਟੀ ਸਿਸਟਰ ਦੇ ਘਰ। ਹੁਣ ਇੱਥੇ ਆਪਾਂ ਚਾਹ ਪਾਣੀ ਪੀ ਕੇ ਤੇ ਫੇਰ ਆਪਾਂ ਗਾਹਾਂ ਨੂੰ ਤੁਰਾਂਗੇ ਆਪਣੇ ਘਰ ਨੂੰ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ। ਅੱਧੇ ਨਿੱਕੀ ਜੀ ਬੇਬੀ ਆ, ਬੇਟੀ ਮੇਰੀ ਹੈਗੀ ਖੜੀ ਹੈ ਤੇ ਨਾਲ ਇਹ ਖੜੀ ਹੈ ਨਨਾਣ ਭਰਜਾਈ। ਇਹ ਦੇਖੋ ਸਾਡੀ ਦੂਸਰੀ ਬੇਬੀ, ਦੇਖੋ ਗੇਮਾਂ ਖੇਲਦੀ, ਬਹੁਤ ਪਿਆਰੀ, ਬਹੁਤ ਖੇਲਦੀ ਹੈ, ਨਜ਼ਰ ਨਾ ਲੱਗੇ ਬੇਬੀ ਨੂੰ। ਖਿਆਲ ਰੱਖਣਾ ਪੈਂਦਾ, ਪਰ ਬੱਚੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਜਿਹੜੇ ਇਹ ਸ਼ਰਾਰਤਾਂ ਕਰਦੇ ਆ ਹਨਾ, ਤੇ ਇਹਨਾਂ ਦਾ ਕੰਮ ਹੀ ਇਹ ਹੈ ਸ਼ਰਾਰਤਾਂ ਕਰਨਾ ਜੀ। ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ। ਆ ਲਓ ਜੀ, ਆਪਾਂ ਲਿਆਂਦਾ ਸੀ ਮੱਕੀ ਦੀ ਰੋਟੀ ਤੇ ਸਾਗ। ਮੇਰਾ ਰਾਜਾ ਬੈਠਾ ਭੁੱਖਾ ਤੇ ਹੁਣ ਆਪਾਂ ਪਹੁੰਚ ਗਏ ਨੀਲੀ ਘਰੇ ਤੇ ਆਪਾਂ ਦੇਣਾ ਰਾਜੇ ਨੂੰ ਮੱਕੀ ਦੀ ਰੋਟੀ ਤੇ ਸਾਗ, ਉਹ ਬੜਾ ਖੁਸ਼ ਹੋ ਕੇ ਖਾਂਦਾ ਆ। ਤੇ ਅੱਜ ਦਾ ਬਲੌਗ ਬਸ ਆਪਣਾ ਇੱਥੇ ਤੱਕ ਸੀ ਤੇ ਆਪਾਂ ਫੇਰ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਲਓ ਜੀ, ਮੇਰੇ ਰਾਜੇ ਨੇ ਲੈ ਲਈ ਰੋਟੀ, ਬੜਾ ਖੁਸ਼ ਹੋ ਕੇ ਖਾਂਦਾ। Thank you very much.